ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ, ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ ਮੇਰੇ ਪਿਤਾ ਪਰਮੇਸ਼ਰ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਖਾਸ ਤੌਰ ਤੇ ਮੈਂਟਲ ਪੇਸ਼ੈਂਟ ਦੇ ਲਈ ਪ੍ਰਾਰਥਨਾ ਕਰਾਂਗੇ, ਦਿਮਾਗ ਦੇ ਰੋਗੀਆਂ ਦੇ ਲਈ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਜਦੋਂ ਕੋਈ ਦਿਮਾਗ ਦਾ ਰੋਗੀ ਹੁੰਦਾ, ਉਹਦੇ ਪਿੱਛੇ ਕੋਈ ਨਾ ਕੋਈ ਪਰੇਸ਼ਾਨੀ ਜਾਂ ਕੋਈ ਨਾ ਕੋਈ ਚਿੰਤਾ ਜ਼ਰੂਰ ਹੁੰਦੀ ਹੈ, ਜਿਹਦੇ ਕਰਕੇ ਉਹਨਾਂ ਦੇ ਸਿਰ ਦਾ ਬੋਝ ਇੰਨਾ ਵੱਧ ਜਾਂਦਾ ਕਿ ਉਹਨਾਂ ਦੇ ਦਿਮਾਗ ਦੇ ਉੱਤੇ ਪ੍ਰੈਸ਼ਰ ਪੈ ਜਾਂਦਾ ਹੈ ਔਰ ਉਹ ਉਸ ਪ੍ਰੈਸ਼ਰ ਨੂੰ ਸਹਿ ਨਹੀਂ ਪਾਉਂਦੇ, ਜਿਹਦੇ ਕਰਕੇ ਉਹਨਾਂ ਦਾ ਦਿਮਾਗ ਦਾ ਕੁਛ ਹਿੱਸਾ ਡੈੱਡ ਹੋ ਜਾਂਦਾ ਜਾਂ ਫਿਰ ਐਬਸੈਂਟ ਹੋ ਜਾਂਦਾ ਜਾਂ ਫਿਰ ਕਿਸੇ ਜਗ੍ਹਾ ਤੇ ਖੂਨ ਜੰਮ ਜਾਂਦਾ ਜਾਂ ਕਈ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ, ਜਿਹਦੇ ਕਰਕੇ ਉਹ ਆਪਣਾ ਦਿਮਾਗੀ ਸੰਤੁਲਨ ਖੋ ਦਿੰਦੇ ਨੇ। ਤਾਂ ਅੱਜ ਖਾਸ ਵਚਨ ਦਿਮਾਗ ਦੇ ਰੋਗੀਆਂ ਦੇ ਲਈ ਆ। ਸਭ ਤੋਂ ਪਹਿਲਾਂ ਅਸੀਂ ਵਚਨ ਪੜਾਂਗੇ ਜ਼ਬੂਰ 42 ਉਹਦੀ 5 ਨੰਬਰ ਆਇਤ ਨੂੰ। ਹੇ ਮੇਰੇ ਮਨ, ਤੂੰ ਕਿਉਂ ਝੁਕਿਆ ਹੋਇਆ ਹੈ ਅਤੇ ਮੇਰੇ ਵਿੱਚ ਕਿਉਂ ਪਰੇਸ਼ਾਨ ਹੈ? ਪਰਮੇਸ਼ਰ ਉੱਤੇ ਆਸ ਰੱਖ, ਮੈਂ ਤਾਂ ਉਸ ਦੇ ਦਰਸ਼ਨ ਨਾਲ ਮੁਕਤੀ ਪਾ ਕੇ ਫਿਰ ਉਸ ਦਾ ਧੰਨਵਾਦ ਕਰਾਂਗਾ। ਹਾਲੇਲੂਇਆ। ਪ੍ਰਭੂ ਦਾ ਵਚਨ ਸਾਨੂੰ ਕੀ ਦੱਸਦਾ? ਇੱਕ ਦੁਖੀ ਇਨਸਾਨ ਬਹੁਤਾ ਚਿਰ ਆਪਣੇ ਆਪ ਨੂੰ ਹੌਸਲਾ ਦਿੰਦਾ ਔਰ ਇਹ ਗੱਲਾਂ ਸ਼ਾਇਦ ਕਿਤੇ ਨਾ ਕਿਤੇ ਬੋਲਦਾ ਹੀ ਆ ਕਿ ਮੈਂ ਚੰਗਾ ਹੋਵਾਂਗਾ, ਮੈਂ ਪਰਮੇਸ਼ਰ ਮੇਰਾ ਮੈਨੂੰ ਚੰਗਾ ਕਰੇਗਾ, ਮੇਰਾ ਰੱਬ ਮੇਰੇ ਤੇ ਬਰਕਤ ਜ਼ਰੂਰ ਦੇਵੇਗਾ, ਮੈਨੂੰ ਜ਼ਰੂਰ ਬਲੈਸ ਕਰੇਗਾ, ਮੈਨੂੰ ਰੋਗਾਂ ਤੋਂ ਹਟਾਵੇਗਾ। ਔਰ ਜਦੋਂ ਉਹਨਾਂ ਦੀ ਸਰੀਰ ਜਿਹੜਾ ਹੈਗਾ, ਉਹਨਾਂ ਦਾ ਸਰੀਰ ਉਹਨਾਂ ਦੀ ਆਸ ਦੇ ਨਾਲ ਮੈਚ ਨਹੀਂ ਕਰਦਾ, ਉਹਨਾਂ ਦਾ ਸਰੀਰ ਹੈ ਫਾਈਨਲੀ ਉਹਨਾਂ ਦੇ ਅਟੈਕ ਕਰ ਦਿੰਦਾ, ਉਸ ਕਰਕੇ ਉਹ ਆਪਣੇ ਦਿਮਾਗ ਦਾ ਸੰਤੁਲਨ ਖੋ ਬੈਠਦੇ ਨੇ। ਪਰ ਹਰ ਇੱਕ ਪਰਸਨ ਨੂੰ ਚਾਹੀਦਾ ਕਿ ਜਿਹੜੇ ਤਾਂ ਹੋ ਗਏ ਨੇ ਉਹਨਾਂ ਨੂੰ ਤਾਂ ਇਸ ਵਚਨ ਦੀ ਨਹੀਂ ਸਮਝ, ਪਰ ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰ ਨੇ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਵਚਨਾਂ ਦੇ ਦੁਆਰਾ ਉਹ ਉਹਨਾਂ ਦੇ ਲਈ ਪ੍ਰਾਰਥਨਾਵਾਂ ਕਰਨ ਕਿ ਪਰਮੇਸ਼ਰ ਜਿਹੜਾ ਉਹਦਾ ਮਨ ਉਹਦੇ ਅੰਦਰ ਝੁਕਿਆ ਹੋਇਆ ਆ ਅਤੇ ਬਹੁਤਾ ਪਰੇਸ਼ਾਨ ਆ, ਜਾਂ ਕਿਸੇ ਰੋਗ ਦੇ ਕਰਕੇ, ਕਿਸੇ ਪਰੇਸ਼ਾਨੀ ਜਾਂ ਖੂਨ ਦੀ ਕਮੀ ਦੇ ਕਰਕੇ ਜਾਂ ਖੂਨ ਦੇ ਜੰਮਣ ਦੇ ਕਰਕੇ ਇਹਨਾਂ ਦੇ ਦਿਮਾਗ ਦੇ ਉੱਤੇ ਜੋ ਵੀ ਬਿਮਾਰੀ ਆਈ ਆ, ਪਰਮੇਸ਼ਰ ਤੂੰ ਕਹਿੰਦਾ ਉਸ ਬਿਮਾਰੀ ਤੋਂ ਉਹਨੂੰ ਮੁਕਤੀ ਕਰੇਗਾ, ਮੁਕਤ ਦੇਵੇਂਗਾ, ਉਹਨੂੰ ਫ੍ਰੀ ਕਰੇਗਾ ਅਤੇ ਅਸੀਂ ਫਿਰ ਤੋਂ ਤੇਰਾ ਧੰਨਵਾਦ ਕਰਾਂਗੇ। ਹਾਲੇਲੂਇਆ।
ਕਿਸੇ ਦੇ ਲਈ ਵੀ ਪ੍ਰਾਰਥਨਾ ਕੀਤੀ ਜਾਵੇ, ਚਾਹੇ ਕਿ ਮੁਰਦਾ ਹੀ ਹੋ ਕੇ ਹੋਵੇ, ਉਹ ਵੀ ਉੱਠ ਜਾਏਗਾ, ਕਿਉਂਕਿ ਪ੍ਰਭੂ ਨੇ ਸਾਨੂੰ ਵਚਨ ਦੇ ਵਿੱਚ ਕਿਹਾ ਆ ਕਿ ਜਿਹੜੇ ਕੰਮ ਮੈਂ ਕੀਤੇ ਆ, ਤੁਸੀਂ ਉਹ ਵੀ ਕਰੋਗੇ ਔਰ ਉਹਦੇ ਨਾਲੋਂ ਵੀ ਵੱਡੇ ਵੱਡੇ ਕੰਮ ਕਰੋਗੇ। ਇਸ ਕਰਕੇ ਜਿਹੜਾ ਤਾਂ ਮੰਦਬੁੱਧੀ ਆ ਜਾਂ ਦਿਮਾਗ ਦਾ ਰੋਗੀ ਆ, ਉਹਨੂੰ ਨਾ ਤਾਂ ਵਚਨ ਦੀ ਸਮਝ ਆਵੇਗੀ, ਨਾ ਪ੍ਰਾਰਥਨਾ ਦੀ ਸਮਝ ਆਵੇਗੀ। ਇਸ ਲਈ ਤੁਸੀਂ ਜ਼ਬਰਦਸਤੀ ਉਹਨੂੰ ਕੋਲੇ ਬਿਠਾਉਣਾ ਨਹੀਂ ਹੈਗਾ। ਤੁਸੀਂ ਉਹਨਾਂ ਲਈ ਰਿਸੀਵ ਕਰੋ, ਕਿਉਂਕਿ ਬਹੁਤ ਸਾਰੀਆਂ ਅਸੀਂ ਗਵਾਹੀਆਂ ਸੁਣਦੇ ਹਾਂ ਕਿ ਬੱਚੇ ਕਿਤੇ ਨੇ ਬਾਹਰ ਫੋਰਨ ਕੰਟਰੀਆਂ 'ਚ ਬੈਠੇ ਹੁੰਦੇ ਨੇ, ਪੇਰੈਂਟਸ ਨੇ ਫੋਨ 'ਤੇ ਪ੍ਰੇਅਰ ਕਰਵਾਈ, ਉਹ ਉੱਥੇ ਬੈਠੇ ਹੀ ਠੀਕ ਹੋ ਗਏ, ਕਿਉਂਕਿ ਜਿਹੜਾ ਰਿਸੀਵ ਕਰਦਾ ਉਹਦਾ ਵਿਸ਼ਵਾਸ ਦੂਜੇ ਬੰਦੇ ਨੂੰ ਚੰਗਾ ਕਰ ਸਕਦਾ ਆ। ਇਸ ਕਰਕੇ ਜਿਹੜਾ ਵੀ ਪਰਸਨ ਕਹਿੰਦਾ ਕਿ ਮੈਨੂੰ ਬਹੁਤ ਵਿਸ਼ਵਾਸ ਆ ਪਰਮੇਸ਼ਰ 'ਤੇ, ਉਹ ਅੱਜ ਆਪਣੇ ਦੁਖੀ ਅਤੇ ਬਿਮਾਰ ਰੋਗੀਆਂ ਦੇ ਲਈ ਪ੍ਰਾਰਥਨਾ ਨੂੰ ਰਿਸੀਵ ਕਰੇ, ਕਿਉਂਕਿ ਜਿਹੜੇ ਤਾਂ ਮੈਂਟਲ ਨੇ ਉਹਨਾਂ ਨੂੰ ਤਾਂ ਸਮਝ ਹੀ ਨਹੀਂ ਹੋਏਗੀ। ਜਿਸ ਚੀਜ਼ ਦੀ ਸਮਝ ਨਹੀਂ, ਉਸ ਚੀਜ਼ ਦੀ ਆਮੀਨ ਵੀ ਨਹੀਂ ਹੋਏਗੀ, ਔਰ ਜਦ ਆਮੀਨ ਦਿਲ ਤੋਂ ਔਰ ਵਿਸ਼ਵਾਸ ਨਾਲ ਨਾ ਹੋਵੇ ਤਾਂ ਛੁਟਕਾਰਾ ਵੀ ਨਹੀਂ ਹੋਵੇਗਾ। ਇਸ ਕਰਕੇ ਜਿਹੜੇ ਸਮਝ ਪਾ ਰਹੇ ਨੇ, ਉਹ ਸੁਣਨ, ਵਿਸ਼ਵਾਸ ਬਣਾਉਣ ਵਚਨਾਂ ਨੂੰ ਸੁਣ ਕੇ ਅਤੇ ਉਹੀ ਰਿਸੀਵ ਕਰਨ, ਅਤੇ ਉਹਨਾਂ ਦੇ ਸੁਣਨ, ਬੋਲਣ, ਰਿਸੀਵ ਕਰਨ ਦੇ ਨਾਲ ਹੀ ਉਹਨਾਂ ਦਾ ਜੋ ਪੇਸ਼ੈਂਟ ਆ, ਜੋ ਭੈਣ ਭਾਈ ਆ, ਜੋ ਬੱਚਾ ਆ, ਉਹ ਚੰਗਾ ਕੀਤਾ ਜਾਵੇਗਾ। ਵਚਨ ਸਾਨੂੰ ਕਹਿੰਦਾ ਕਿ ਹੇ ਮੇਰੇ ਮਨ, ਤੂੰ ਮੇਰੇ ਅੰਦਰ ਕਿਉਂ ਝੁਕਿਆ ਹੋਇਆ? ਤਾਂ ਅੱਜ ਸਾਰੇ ਭੈਣ ਭਾਈ ਕਹਿਣਗੇ ਕਿ ਜੋ ਵੀ ਪੇਸ਼ੈਂਟ ਹੈ ਉਹਦਾ ਨਾਮ ਲੈ ਕੇ ਕਿ ਪਰਮੇਸ਼ਰ, ਇਹਦਾ ਮਨ ਜੋ ਇਹਦੇ ਅੰਦਰ ਝੁਕਿਆ ਹੋਇਆ ਆ ਅਤੇ ਇਹਦੇ ਅੰਦਰ ਪਰੇਸ਼ਾਨ ਆ ਅਤੇ ਇਹਦੇ ਮਨ 'ਤੇ ਜੋ ਬੋਝ ਆ ਜਾਂ ਇਸ ਬਿਮਾਰੀ ਕਰਕੇ ਜੋ ਦਿਮਾਗ ਦੇ ਰੋਗੀ ਹੋ ਗਿਆ ਆ, ਮੈਨੂੰ ਆਸ ਆ ਪਰਮੇਸ਼ਰ ਕਿ ਅਸੀਂ ਤੇਰੇ ਦਰਸ਼ਨ ਨੂੰ ਵੇਖਾਂਗੇ। ਤੂੰ ਇਸ ਬੱਚੇ ਨੂੰ ਠੀਕ ਕਰੇਗਾ, ਤੂੰ ਇਹਨੂੰ ਮੁਕਤ ਕਰੇਗਾ, ਤੂੰ ਇਹਨੂੰ ਆਜ਼ਾਦ ਕਰੇਗਾ, ਕਿਉਂਕਿ ਤੂੰ ਕਰਨ ਵਾਲਾ ਆ। ਖੁਦਾਵੰਦ, ਤੂੰ ਰੋਗੀਆਂ ਨੂੰ ਛੋਹਿਆ ਆ ਤੇ ਰੋਗੀ ਚੰਗੇ ਹੋਏ ਆ। ਪਰਮੇਸ਼ਰ, ਤੂੰ ਜਨਮਾਂ ਦੇ ਕੋਹੜਿਆਂ ਨੂੰ ਛੋਹਿਆ, ਉਹਨਾਂ ਦਾ ਵੀ ਕੋਹੜ ਜਾਂਦਾ ਗਿਆ। ਔਰ ਇੱਥੋਂ ਤੱਕ ਕਿ ਤੂੰ ਮੁਰਦੇ ਨੂੰ ਆਵਾਜ਼ ਮਾਰ ਕੇ ਬੁਲਾਇਆ ਜੋ ਮਰ ਚੁੱਕਿਆ ਸੀ, ਉਹ ਕਬਰ ਵਿੱਚ ਬੰਦ ਦਫਨਾਇਆ ਗਿਆ ਸੀ, ਤੂੰ ਉਹਨੂੰ ਆਵਾਜ਼ ਮਾਰੀ ਅਤੇ ਉਹ ਤੇਰੀ ਆਵਾਜ਼ ਸੁਣ ਕੇ ਬਾਹਰ ਆਇਆ ਆ। ਤੇ ਇਹ ਤਾਂ ਫਿਰ ਵੀ ਜਿਉਂਦਾ ਜਾਗਦਾ ਆ, ਸਿਰਫ ਥੋੜ੍ਹਾ ਜਿਹਾ ਦਿਮਾਗ ਦਾ ਹਿੱਸਾ ਹੀ ਡੈੱਡ ਹੋਇਆ, ਜਿਹਦੇ ਕਰਕੇ ਥੋੜ੍ਹਾ ਜਿਹਾ ਐਬਸੈਂਟ ਹੋ ਗਿਆ ਆ। ਤਾਂ ਪਰਮੇਸ਼ਰ, ਕੀ ਤੂੰ ਇਸ ਜਿਉਂਦੇ ਜਾਗਦੇ ਨੂੰ ਚੰਗਾ ਨਾ ਕਰੇਗਾ? ਮੈਨੂੰ ਵਿਸ਼ਵਾਸ ਹੈ ਪ੍ਰਭੂ ਕਿ ਤੂੰ ਕਰੇਗਾ, ਔਰ ਜਦੋਂ ਤੂੰ ਕਰੇਗਾ ਅਸੀਂ ਸਭ ਦੇ ਸਭ ਹੀ ਮਿਲ ਕੇ ਤੇਰਾ ਧੰਨਵਾਦ ਕਰਾਂਗੇ। ਹਾਲੇਲੂਇਆ। ਨੈਕਸਟ ਵਚਨ ਚੋਂ ਦੇਖਾਂਗੇ ਜ਼ਬੂਰ 34 ਉਹਦੀ 17 ਨੰਬਰ ਆਇਤ ਨੂੰ, ਧਰਮੀ ਦੁਹਾਈ ਦਿੰਦੇ ਅਤੇ ਯਹੋਵਾ ਸੁਣਦਾ ਹੈ ਅਤੇ ਉਹਨਾਂ ਨੂੰ ਸਾਰਿਆਂ ਦੁੱਖਾਂ ਤੋਂ ਛੁਡਾਉਂਦਾ ਹੈ। ਹਾਲੇਲੂਇਆ। ਪ੍ਰਭੂ ਦਾ ਵਚਨ ਸਾਨੂੰ ਕੀ ਦੱਸਦਾ? ਜਿਹੜੇ ਕਹਿੰਦਾ ਧਰਮੀ ਆ, ਉਹ ਧਰਮ ਦੇ ਅਨੁਸਾਰ ਪਰਮੇਸ਼ਰ ਨੂੰ ਕੀ ਕਹਿੰਦੇ ਆ? ਦੁਹਾਈ ਦਿੰਦੇ, ਉਹਦੇ ਅੱਗੇ ਪੁਕਾਰਦੇ ਆ। ਅਸੀਂ ਇਹ ਕਹਿ ਦਈਏ ਕਿ ਅਸੀਂ ਮਸੀਹ ਨੂੰ ਪਾ ਲਿਆ, ਜਾਂ ਅਸੀਂ YouTube 'ਤੇ ਡੇਲੀ ਸੁਣ ਰਹੇ ਹਾਂ, ਜਾਂ ਫਿਰ ਅਸੀਂ ਚਰਚ ਵੀ ਜਾ ਰਹੇ, ਤਾਂ ਅਸੀਂ ਧਰਮੀ ਹਾਂ। ਆਪਣੇ ਅੰਦਰ ਦੀ ਧਾਰਮਿਕਤਾ ਨੂੰ ਪਹਿਚਾਣੋ ਕਿ ਕੀ ਤੁਹਾਡੇ ਅੰਦਰ ਤੁਹਾਡੇ ਵਿਰੋਧੀਆਂ ਨੂੰ ਲੈ ਕੇ ਵੀ ਪ੍ਰੇਮ ਆ? ਕੀ ਜਦੋਂ ਕੋਈ ਤੁਹਾਡੇ ਨਾਲ ਲੜਾਈ ਝਗੜਾ ਕਰਦਾ, ਤੁਸੀਂ ਉਹਦਾ ਅੱਗੋਂ ਜਵਾਬ ਦਿੰਦੇ ਆ ਜਾਂ ਸ਼ਾਂਤ ਰਹਿੰਦੇ ਆ?
ਕੀ ਤੁਸੀਂ ਉਹ ਕੰਮ ਕਰਦੇ ਆ ਜਿਹੜੇ ਮਸੀਹ ਨੇ ਕੀਤੇ? ਜੇ ਤੁਹਾਡੇ ਅੰਦਰ ਪ੍ਰੇਮ ਆ, ਦਇਆ ਆ, ਧੀਰਜ ਆ, ਨਮਰਤਾ, ਵੈਰ ਵਿਰੋਧ ਹੈ ਨਹੀਂਗਾ, ਤੁਸੀਂ ਲੜਾਈ ਝਗੜੇ ਦਾ ਜਵਾਬ ਲੜਾਈ ਝਗੜੇ ਨਾਲ ਨਹੀਂ ਦਿੰਦੇ, ਤੁਸੀਂ ਗੱਲ ਵਧਾਉਣ 'ਚ ਨਹੀਂ ਪਰ ਘਟਾਉਣ ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਤੁਸੀਂ ਬਹੁਤਾ ਬੋਲਣ ਨਹੀਂ ਪਰ ਸੁਣਨ ਅਤੇ ਅਮਲ ਕਰਨ 'ਚ ਵਿਸ਼ਵਾਸ ਰੱਖਦੇ ਹੋ, ਤੁਸੀਂ ਰੋਗੀਆਂ ਨੂੰ ਵੇਖ ਕੇ ਤੜਫ ਉੱਠਦੇ ਤੇ ਉਹਨਾਂ ਲਈ ਦੁਆਵਾਂ ਕਰਦੇ ਹੋ, ਤੁਸੀਂ ਮਸੀਹ ਦਾ ਵਚਨ ਸੁਣ ਕੇ ਉਹਦੇ ਤੇ ਅਮਲ ਵੀ ਕਰਦੇ ਹੋ, ਆਪਣੇ ਅੰਦਰ ਦੀ ਭਲਾਈ ਨੂੰ ਪਹਿਚਾਣੋ। ਜੇ ਤੁਸੀਂ ਇਹ ਸਾਰੇ ਕੰਮ ਕਰਦੇ, ਫਿਰ ਤੁਸੀਂ ਧਰਮੀ ਆ। ਸਿਰਫ ਨਾਂ ਪਿੱਛੇ ਮਸੀਹ ਲਾ ਲੈਣਾ ਜਾਂ ਫਿਰ ਰੋਜ਼ ਪ੍ਰਾਰਥਨਾ ਨੂੰ ਸੁਣ ਲੈਣਾ ਪਰ ਅਮਲ ਨਾ ਕਰਨਾ, ਵਚਨਾਂ ਨੂੰ ਸੁਣ ਲੈਣਾ ਪਰ ਉੱਥੇ ਹੀ ਛੱਡ ਦੇਣਾ, ਨਾ ਯਾਦ ਰੱਖਣਾ, ਨਾ ਉਹਨਾਂ ਤੇ ਅਮਲ ਕਰਨਾ, ਲੜਾਈ ਦਾ ਬਦਲਾ ਲੜਾਈ ਨਾਲ ਲੈਣਾ, ਕਿਸੇ ਦੀ ਈਰਖਾ ਦਾ ਬਦਲਾ ਈਰਖਾ ਨਾਲ ਲੈਣਾ, ਜੇ ਤੁਹਾਡੇ ਕਿਸੇ ਨੇ ਸੱਟ ਮਾਰੀ ਉਹਦਾ ਬਦਲਾ ਸੱਟ ਨਾਲ ਲੈਣਾ, ਤਾਂ ਫਿਰ ਤੁਸੀਂ ਸਿਰਫ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ, ਕਿਉਂਕਿ ਪਰਮੇਸ਼ਰ ਤਾਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹੈ। ਇਸ ਲਈ ਆਪਣੇ ਆਪ ਨੂੰ ਜਿੰਨਾ ਤੁਸੀਂ ਹੈਗੇ ਉਦੋਂ ਵੱਧ ਕੇ ਨਾ ਦਿਖਾਓ, ਕਿਉਂਕਿ ਪਰਮੇਸ਼ਰ ਕਹਿੰਦਾ ਜਿੰਨੇ ਜੋਗੇ ਤੁਸੀਂ ਹੈਗੇ ਆ ਓਨਾ ਹੀ ਆਪਣੇ ਆਪ ਨੂੰ ਦਿਖਾਓ, ਬਹੁਤਾ ਨਾ ਦਿਖਾਓ, ਕਿਉਂਕਿ ਕਹਿੰਦਾ ਜੋ ਆਪਣੇ ਆਪ ਨੂੰ ਆਪਣੇ ਜੋ ਹੈਗਾ ਉਹਦੇ ਨਾਲੋਂ ਵੱਧ ਕੇ ਦਿਖਾਏਗਾ, ਮਸੀਹ ਉਹਦਾ ਇਨਕਾਰ ਕਰੇਗਾ, ਕਿਉਂਕਿ ਉਹ ਪ੍ਰਭੂ ਨੂੰ ਨਹੀਂ ਆਪਣੇ ਆਪ ਨੂੰ ਧੋਖਾ ਦਿੰਦਾ, ਔਰ ਧੋਖੇਬਾਜ਼ਾਂ ਤੋਂ ਪਰਮੇਸ਼ਰ ਘਿਣ ਕਰਦਾ ਹੈ। ਇਸ ਲਈ ਆਪਣੇ ਆਪ ਨੂੰ ਪਹਿਲਾਂ ਧਾਰਮਿਕਤਾ ਦੇ ਵਿੱਚ ਲੈ ਕੇ ਆਓ, ਵਫਾਦਾਰੀ 'ਚ ਲੈ ਕੇ ਆਓ, ਵਿਸ਼ਵਾਸ ਦੇ ਵਿੱਚ ਪੱਕਿਆਂ ਕਰੋ, ਔਰ ਫਿਰ ਜਦੋਂ ਤੁਸੀਂ ਦੁਹਾਈ ਦਿਓਗੇ, ਯਹੋਵਾ ਤੁਹਾਡੀ ਜ਼ਰੂਰ ਸੁਣੇਗਾ। ਔਰ ਜਿਹੜਾ ਸੱਚੇ ਮਨ ਦੇ ਨਾਲ, ਬੇਈਮਾਨੀ ਦੇ ਨਾਲ ਨਹੀਂ, ਇਮਾਨਦਾਰੀ ਦੇ ਨਾਲ, ਹੰਝੂਆਂ ਦੇ ਨਾਲ ਖੁਦਾ ਦੀ ਹਜ਼ੂਰੀ 'ਚ ਬੀਜੇਗਾ, ਉਹ ਜੈਕਾਰਿਆਂ ਦੇ ਨਾਲ ਵੱਢੇਗਾ। ਹਾਲੇਲੂਇਆ। ਕਿਸੇ ਹੋਰ ਦੇ ਲਈ ਪ੍ਰਾਰਥਨਾ ਕਰਨਾ ਵੀ ਧਾਰਮਿਕਤਾ ਦਾ ਸਿੰਬਲ ਹੈ। ਯੀਸ਼ੂ ਮਸੀਹ ਨੇ ਬਹੁਤਿਆਂ ਦੇ ਲਈ ਦੁਆਵਾਂ ਕੀਤੀਆਂ, ਪਰ ਯੀਸ਼ੂ ਮਸੀਹ ਲਈ ਕਿਸੇ ਨੇ ਨਹੀਂ ਕੀਤੀਆਂ, ਪਰ ਉਹਨੇ ਫਿਰ ਵੀ ਕੀਤੀਆਂ। ਬਹੁਤਿਆਂ ਨੇ ਯੀਸ਼ੂ ਮਸੀਹ ਤੇ ਦੋਸ਼ ਲਾਇਆ, ਪਰ ਉਹਨੇ ਕਿਸੇ ਤੇ ਦੋਸ਼ ਨਹੀਂ ਲਾਇਆ, ਪਰ ਫਿਰ ਵੀ ਉਹਨੇ ਜਿਹੜੇ ਉਹਦੇ ਤੇ ਦੋਸ਼ ਲਾ ਰਹੇ ਸੀ ਉਹਦੇ ਲਈ ਦੁਆਵਾਂ ਕੀਤੀਆਂ। ਤਾਂ ਤੁਹਾਡੇ ਘਰਾਂ ਵਿੱਚ ਤਾਂ ਜੋ ਪੇਸ਼ੈਂਟ ਆ, ਜੋ ਰੋਗੀ ਆ, ਚਾਹੇ ਕੋਈ ਮੈਂਟਲ ਆ, ਚਾਹੇ ਕਿਸੇ ਵੀ ਤਰ੍ਹਾਂ ਦਾ ਰੋਗੀ ਆ, ਅਗਰ ਤੁਸੀਂ ਉਹਦੇ ਲਈ ਪ੍ਰਾਰਥਨਾ ਕਰੋਗੇ, ਇਹ ਵੀ ਤੁਹਾਡੀ ਧਾਰਮਿਕਤਾ ਦਾ ਇੱਕ ਨਿਸ਼ਾਨ ਜ਼ਰੂਰ ਹੈਗਾ ਕਿ ਤੁਸੀਂ ਧਰਮੀ ਆ, ਕਿਉਂਕਿ ਤੁਹਾਨੂੰ ਕਿਸੇ ਦੇ ਦੁੱਖ ਦੇ ਨਾਲ ਫਰਕ ਪੈਂਦਾ ਆ। ਤੁਹਾਨੂੰ ਇਸ ਚੀਜ਼ ਨਾਲ ਫਰਕ ਪੈਂਦਾ ਆ ਕਿ ਕੋਈ ਦੁਖੀ ਆ ਤੇ ਕਿਉਂ ਦੁਖੀ ਆ। ਪਰਮੇਸ਼ਰ, ਮੈਂ ਦੁਆ ਕਰਦਾ ਤੂੰ ਇਹਨੂੰ ਚੰਗਾ ਕਰ, ਕਿਉਂਕਿ ਮੈਂ ਇਹਦਾ ਦੁੱਖ ਨਹੀਂ ਵੇਖ ਸਕਦਾ। ਤਾਂ ਜਿਹੜੇ ਅਜਿਹੇ ਮਕਸਦ ਦੇ ਨਾਲ ਕਿ ਪਰਮੇਸ਼ਰ ਸਾਡਾ ਗੁਆਂਢੀ ਆ, ਉਹਨੂੰ ਮੈਂਟਲ ਪ੍ਰੋਬਲਮ ਆ, ਮੈਂ ਉਹਦੇ ਲਈ ਦੁਆ ਕਰਦਾ ਆ, ਪਰਮੇਸ਼ਰ ਮੇਰੀ ਸਹੇਲੀ ਸੀ ਇੱਕ, ਉਹਦੇ ਹਸਬੈਂਡ ਨੂੰ ਆਹ ਪ੍ਰੋਬਲਮ ਸੀ, ਜਾਂ ਦੂਰ ਦੂਰ ਦੇ ਰਿਸ਼ਤੇਦਾਰੀਆਂ ਵਿੱਚ ਯਾਦ ਕਰੋ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ ਡਿਪਰੈਸ਼ਨ ਦੀ ਜਾਂ ਫਿਰ ਮੈਂਟਲ ਪ੍ਰੋਬਲਮ ਆ, ਤਾਂ ਉਹਨਾਂ ਦੇ ਲਈ ਜਿਹੜੇ ਅੱਜ ਸੱਚੇ ਦਿਲ ਤੋਂ ਯਹੋਵਾ ਅੱਗੇ ਦੁਹਾਈ ਦੇਣਗੇ, ਉਹ ਰੋਗੀ ਚੰਗੇ ਹੋਣਗੇ। ਔਰ ਜਿਹੜੇ ਨਿਸ਼ਕਪਟ ਬੁੱਲਾਂ ਤੋਂ ਪ੍ਰਾਰਥਨਾ ਨਿਕਲਦੀ ਆ, ਉਹਨਾਂ ਦੀ ਆਵਾਜ਼ ਪਰਮੇਸ਼ਰ ਸੁਣਦਾ ਔਰ ਉਹਨਾਂ ਦੇ ਵੀ ਘਰਾਣੇ ਨੂੰ ਬਚਾਉਂਦਾ। ਕਹਿੰਦਾ ਜਿਹੜੇ ਦੁਹਾਈ ਦੇਣਗੇ, ਉਹਨਾਂ ਦੇ ਵੀ ਸਾਰੇ ਦੁੱਖਾਂ ਤੋਂ ਉਹਨਾਂ ਨੂੰ ਆਜ਼ਾਦੀ ਦਿੱਤੀ ਜਾਵੇਗੀ।
ਪਰ ਇਸ ਲਈ ਅਸੀਂ ਕਿਸੇ ਲਈ ਨਹੀਂ ਕਰਨੀ ਪ੍ਰਾਰਥਨਾ ਕਿ ਜੇ ਉਹ ਠੀਕ ਹੋਏਗਾ ਤਾਂ ਪ੍ਰਭੂ ਮੈਨੂੰ ਵੀ ਠੀਕ ਕਰੇਗਾ। ਇਸ ਲਈ ਕਰਨੀ ਹੈ ਕਿ ਪ੍ਰਭੂ ਚੱਲ ਜੋ ਹੋਵੇ ਸੋ ਹੋਵੇ, ਅੱਜ ਮੈਂਟਲ ਪੇਸ਼ੈਂਟ ਦੇ ਲਈ ਆ, ਸਾਡੇ ਦੂਰ ਦੀ ਰਿਸ਼ਤੇਦਾਰੀ ਦੇ ਵਿੱਚ ਜਾਂ ਸਾਡੇ ਦੂਰ ਦੇ ਗੁਆਂਢ ਦੇ ਵਿੱਚ ਇਸ ਪਰਸਨ ਨੂੰ ਹੈਗੀ ਆ, ਪ੍ਰਭੂ ਤੂੰ ਉਹਨੂੰ ਚੰਗਾ ਕਰ। ਅਗਰ ਕਿਸੇ ਦਾ ਭਲਾ ਹੋਵੇਗਾ ਪਰਮੇਸ਼ਰ ਮੈਨੂੰ ਇਸ ਦੀ ਖੁਸ਼ੀ ਹੋਵੇਗੀ। ਤਾਂ ਜਿਹੜੇ ਨਿਸ਼ਕਪਟ ਬੁੱਲ੍ਹਾਂ ਤੋਂ ਧਾਰਮਿਕਤਾ ਦੀ ਭਾਵਨਾ ਦੇ ਨਾਲ, ਭਲਾਈ ਦੀ ਭਾਵਨਾ ਦੇ ਨਾਲ ਕਿਸੇ ਲਈ ਦੁਆਵਾਂ ਕਰਨਗੇ, ਪਰਮੇਸ਼ਰ ਉਹਨਾਂ ਦੀ ਦੁਆ ਨੂੰ ਸੁਣੇਗਾ, ਉਸ ਰੋਗੀ ਨੂੰ ਤਾਂ ਚੰਗਾ ਕਰੇਗਾ ਹੀ, ਪਰ ਹੋਰਨਾਂ ਬਹੁਤਿਆਂ ਨੂੰ ਵੀ ਚੰਗਾ ਕਰੇਗਾ ਜੋ ਤੁਹਾਡੇ ਪਰਿਵਾਰ ਦੇ ਨੇ, ਤੁਹਾਡੇ ਆਪਣੇ ਦੁੱਖਾਂ ਨੂੰ ਵੀ ਉਠਾ ਲਵੇਗਾ। ਹਾਲੇਲੂਇਆ। ਨੈਕਸਟ ਵਚਨ ਚੋਂ ਦੇਖਾਂਗੇ ਜ਼ਬੂਰ 138 ਉਹਦੀ 7 ਨੰਬਰ ਆਇਤ ਨੂੰ, ਭਾਵੇਂ ਮੈਂ ਦੁੱਖਾਂ ਵਿੱਚ ਚੱਲਾਂ, ਤੂੰ ਮੈਨੂੰ ਬਚਾਈ ਰੱਖੇਂਗਾ। ਮੇਰੇ ਵੈਰੀਆਂ ਦੇ ਕ੍ਰੋਧ ਉੱਤੇ ਤੂੰ ਆਪਣਾ ਹੱਥ ਵਧਾਏਂਗਾ ਅਤੇ ਤੇਰਾ ਸੱਜਾ ਹੱਥ ਮੈਨੂੰ ਬਚਾਵੇਗਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਜਿਹੜੇ ਤਾਂ ਆਪਣੇ ਲਈ ਦੁਆ ਕਰ ਰਹੇ ਨੇ ਉਹ ਸੇਮ ਵਰਡ ਨੂੰ ਐਕਸੈਪਟ ਕਰਨ, ਪਰ ਜਿਹੜੇ ਕਿਸੇ ਲਈ ਦੁਆ ਕਰ ਰਹੇ ਨੇ ਉਹ ਕਹਿਣ ਕਿ ਪਰਮੇਸ਼ਰ ਜਿਸ ਵੀ ਪਰਸਨ ਦੇ ਲਈ ਮੈਂ ਦੁਆ ਕਰ ਰਿਹਾ, ਪ੍ਰਭੂ ਤੂੰ ਉਹਦੇ ਦੁੱਖਾਂ ਵਿੱਚ ਉਸ ਦੀ ਪ੍ਰੀਖਿਆ ਨੂੰ ਜੋ ਤੂੰ ਲੈ ਰਿਹਾ ਆ ਜਾਂ ਫਿਰ ਜੋ ਪਰਤਿਆਵਾ ਉਹਦੀ ਜ਼ਿੰਦਗੀ 'ਚ ਆ, ਉਸ ਪਰਤਿਆਵੇ ਦੇ ਵਿੱਚੋਂ ਤੂੰ ਉਹਨੂੰ ਬਾਹਰ ਕੱਢੇਂਗਾ ਤੇ ਤੂੰ ਉਹਨੂੰ ਜ਼ਰੂਰ ਬਚਾਵੇਂਗਾ। ਪਰਮੇਸ਼ਰ ਪਿਤਾ ਕਹਿੰਦਾ ਉਹਨਾਂ ਦੇ ਵੈਰੀਆਂ ਨੇ ਜੋ ਉਹਨਾਂ ਦੇ ਉੱਤੇ ਹੱਥ ਪਾਇਆ ਜਾਂ ਸ਼ੈਤਾਨ ਦੇ ਦੁਆਰਾ ਉਹਦੀ ਜ਼ਿੰਦਗੀ 'ਚ ਜੋ ਵੀ ਕੋਈ ਪ੍ਰੋਬਲਮ ਆਈ ਆ, ਤੂੰ ਆਪਣਾ ਹੱਥ ਵਧਾ ਕੇ, ਆਪਣਾ ਸੱਜਾ ਹੱਥ ਵਧਾ ਕੇ ਤੂੰ ਉਹਨੂੰ ਬਚਾਏਂਗਾ ਤੇ ਉਹਨੂੰ ਬਲੈਸ ਕਰੇਂਗਾ। ਖੁਦਾਵੰਦ ਉਹਨੇ ਜੋ ਵੀ ਗੁਨਾਹ ਗਲਤੀਆਂ ਕੀਤੇ ਨੇ ਤੂੰ ਉਹਨਾਂ ਨੂੰ ਮਾਫ ਕਰ ਅਤੇ ਉਸ ਬੱਚੇ ਨੂੰ, ਉਸ ਬੱਚੀ ਨੂੰ ਚੰਗਿਆਂ ਕਰ। ਪਿਤਾ ਪਰਮੇਸ਼ਰ ਉਸ ਭੈਣ ਨੂੰ, ਉਸ ਭਾਈ ਦੇ ਉੱਤੇ ਦਇਆ ਕਰ ਖੁਦਾਵੰਦ। ਜਿਹੜੇ ਕਿਸੇ ਹੋਰ ਦੇ ਬਚਾਓ ਦੇ ਲਈ ਦੁਆ ਕਰਨਗੇ, ਪਰਮੇਸ਼ਰ ਉਹਨਾਂ ਦੇ ਘਰਾਣੇ ਨੂੰ ਵੀ ਬਚਾਏਗਾ। ਔਰ ਜਿਹੜੇ ਖੁਦ ਆਪਣੇ ਭੈਣਾਂ ਭਾਈਆਂ ਵਿੱਚੋਂ ਜਾਂ ਕਿਸੇ ਵੀ ਸਗੀ ਸੰਬੰਧੀ ਦੇ ਲਈ ਦੁਆ ਕਰ ਰਹੇ ਨੇ, ਆਪਣੇ ਬੱਚਿਆਂ ਲਈ ਕਰ ਰਹੇ ਨੇ, ਪਰਮੇਸ਼ਰ ਉਹਨਾਂ ਨੂੰ ਵੀ ਜ਼ਰੂਰ ਬਲੈਸ ਕਰੇਗਾ। ਕਿਸੇ ਲਈ ਵੀ ਸਭ ਤੋਂ ਪਹਿਲਾਂ ਆਪਾਂ ਇਹ ਨਹੀਂ ਕਹਿੰਦੇ ਕਿ ਸਿਰਫ ਕਿਸੇ ਹੋਰ ਲਈ ਕਰੋ, ਆਪਣੇ ਲਈ ਵੀ ਕਰੋ। ਮੇਰੀ ਅੱਜ ਦੁਪਹਿਰ ਦੀ ਗਵਾਹੀ ਆ ਜੋ ਬਹੁਤ ਰੀਸੈਂਟਲੀ ਹੁਣ ਤੋਂ 2 ਘੰਟੇ ਪਹਿਲਾਂ ਦੀ, ਜਸਟ ਲਾਈਕ ਕਿ ਮੈਂ ਦੁਪਹਿਰੇ ਸੌਣ ਦੇ ਲਈ ਜਾ ਰਹੀ ਸੀ ਔਰ ਮੇਰੀ ਸੱਜੀ ਅੱਖ ਦੇ ਇੱਕ ਸਾਈਡ 'ਤੇ, ਮਤਲਬ ਕੰਧ ਦੇ ਉੱਤੇ ਇੱਕ ਕਾਲਾ ਧੱਬਾ ਬਣ ਰਿਹਾ ਸੀ ਬਹੁਤ ਵੱਡਾ, ਜਿਹਨੂੰ ਮੈਂ ਸਾਈਡ 'ਤੇ ਕਰਕੇ ਦੇਖਦੀ ਸੀ ਤਾਂ ਉਹ ਨਹੀਂ ਸੀ ਦਿਖਦਾ। ਜਦੋਂ ਮੈਂ ਟੇਢੀ ਅੱਖ ਕਰਕੇ ਦੇਖਦੀ ਸੀ ਤਾਂ ਉਹ ਮੈਨੂੰ ਦਿਖਦਾ ਸੀ। ਔਰ ਇਹੀ ਪ੍ਰੂਫ ਕਰਨ ਦੇ ਲਈ ਕਿ ਉਹ ਮੇਰਾ ਵਹਿਮ ਆ ਜਾਂ ਸੱਚਮੁੱਚ ਆ, ਮੈਂ ਹੱਥ ਵਿੱਚ ਫੋਨ ਉਠਾਇਆ। ਜਿੱਦਾਂ ਮੈਂ ਫੋਨ ਉਠਾਇਆ ਉਸੇ ਤਰ੍ਹਾਂ ਇੱਕ ਹੋਰ ਹੱਥ ਉੱਠਿਆ, ਓਨਾ ਹੀ ਉੱਚਾ, ਮੇਰੇ ਹੱਥ ਨਾਲੋਂ ਉੱਚਾ ਉੱਠਿਆ। ਤਾਂ ਮੈਂ ਥੋੜ੍ਹਾ ਜਿਹਾ ਤਾਂ ਪਰੇਸ਼ਾਨ ਹੋਈ ਕਿ ਕੀ ਆ। ਫਿਰ ਮੈਂ ਆਪਣਾ ਹੱਥ ਨੀਚੇ ਕੀਤਾ ਪਰ ਉਹ ਹੱਥ ਉੱਥੇ ਹੀ ਰਿਹਾ। ਮਤਲਬ ਬਹੁਤ ਵੱਡਾ ਧੱਬਾ ਮੇਰੀ ਅੱਖ ਦੀ ਸਾਈਡ 'ਤੇ ਕੰਧ ਦੇ ਉੱਤੇ ਇੱਕ ਛਾਂ ਬਣ ਰਹੀ ਸੀ ਔਰ ਮੈਂ ਦੇਖ ਰਹੀ ਸੀ ਕਿ ਕੀ ਬਣ ਰਿਹਾ ਆ।
ਮੈਂ ਬਹੁਤ ਵਾਰ ਫਿਰ ਮੈਂ ਦੂਸਰੀ ਸਾਈਡ ਕੰਧ ਵੱਲ ਉਹੀ ਚਿਹਰਾ ਘੁਮਾ ਕੇ ਦੇਖਿਆ, ਦੂਜੀ ਸਾਈਡ ਕੰਧ ਤੇ ਵੀ ਬਣ ਰਹੀ ਸੀ। ਜਦੋਂ ਕਿ ਆਪਾਂ ਕਹਿੰਦੇ ਕਿ ਸਾਡੀ ਛਾਂ ਸਾਡੀ ਆਪੋਜ਼ਿਟ ਡਾਇਰੈਕਸ਼ਨ ਨੂੰ ਜਾਂਦੀ ਹੈ, ਪਰ ਉਸ ਸਾਈਡ ਤਾਂ ਮੇਰੀ ਛਾਂ ਵੀ ਨਹੀਂ ਸੀ ਜਾ ਰਹੀ। ਉਸ ਸਾਈਡ ਜਦੋਂ ਮੈਂ ਫੇਸ ਕਰਕੇ ਦੇਖਿਆ, ਉਸ ਸਾਈਡ ਵੀ ਬਣ ਰਹੀ ਸੀ। ਕਾਲਾ ਧੱਬਾ ਮੇਰੀ ਅੱਖ ਦੀ ਸਾਈਡ ਤੇ ਮਤਲਬ ਮੈਨੂੰ ਦਿਖਾਈ ਦੇ ਰਿਹਾ ਸੀ, ਕੰਧ ਦੇ ਨਾਲ, ਕੰਧ ਦੇ ਉੱਤੇ ਦਿਖਾਈ ਦੇ ਰਿਹਾ ਸੀ, ਬਹੁਤ ਵੱਡਾ ਕਾਲਾ ਧੱਬਾ। ਔਰ ਮੈਨੂੰ ਥੋੜ੍ਹਾ ਜਿਹਾ ਤਾਂ ਮੈਂ ਘਬਰਾਈ ਜਸਟ 1 ਸੈਕਿੰਡ ਦੇ ਲਈ। ਉਸ ਤੋਂ ਬਾਅਦ ਮੈਂ ਪ੍ਰੇਅਰ ਕੀਤੀ, ਬੈਠ ਗਈ ਬਸ 1 ਮਿੰਟ ਦੇ ਲਈ ਕਿ ਪਰਮੇਸ਼ਰ, ਜੋ ਵੀ ਹਨੇਰੇ ਦੀ ਸ਼ਕਤੀ ਆ ਜਾਂ ਕੋਈ ਕਾਲੀ ਸ਼ਕਤੀ ਆ ਜੋ ਮੇਰੀ ਜ਼ਿੰਦਗੀ 'ਚ ਆਉਣ ਦੀ ਕੋਸ਼ਿਸ਼ ਕਰਦੀ ਜਾਂ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੀ, ਯੀਸ਼ੂ ਨਾਮ 'ਚ ਮੈਂ ਕੈਂਸਲ ਕਰਦੀ ਹਾਂ, ਪਵਿੱਤਰ ਆਤਮਾ ਦੀ ਅੱਗ ਨਾਲ ਜਲਾਉਣੀ ਆ, ਇਹ ਮੇਰੇ ਤੇ ਕਬਜ਼ਾ ਨਹੀਂ ਕਰ ਸਕਦੀ। ਖੁਦਾਵੰਦ, ਮੈਨੂੰ ਇਹਦਾ ਕੋਈ ਡਰ ਨਹੀਂ ਹੈ, ਮੈਂ ਕਿਸੇ ਚੀਜ਼ ਤੋਂ ਨਹੀਂ ਡਰਦੀ, ਇਹ ਮੇਰੀ ਜ਼ਿੰਦਗੀ 'ਚੋਂ ਇਸ ਸਮੇਂ ਕੈਂਸਲ ਹੋ ਜਾਵੇ। ਤਾਂ ਮੈਂ ਇੱਦਾਂ ਕਹਿ ਕੇ ਮੈਂ ਬੋਲਿਆ ਕਿ ਤੂੰ ਚਲੀ ਜਾ, ਮੈਂ ਤੇਥੋਂ ਡਰਦੀ ਨਹੀਂ ਆ, ਤੂੰ ਜੋ ਵੀ ਆ ਮੇਰੀ ਜ਼ਿੰਦਗੀ 'ਚੋਂ ਦਫਾ ਹੋ ਜਾ, ਮੈਂ ਸੌਣ ਲੱਗੀ, ਮੈਨੂੰ ਕੋਈ ਪਰਵਾਹ ਨਹੀਂ ਆ। ਇੱਦਾਂ ਕਹਿ ਕੇ ਮੈਂ ਸੌਂ ਗਈ ਹਾਂ। ਔਰ ਸੁਪਨੇ ਵਿੱਚ ਮੈਨੂੰ ਇੱਦਾਂ ਹੈ ਕਿ ਮੈਨੂੰ ਕਿਸੇ ਨੇ ਫੋਨ ਲਗਾਇਆ, ਔਰ ਉਹ ਫੋਨ ਉਹਨਾਂ ਨੇ ਇਸ ਲਈ ਲਗਾਇਆ ਸੀ ਕਿਉਂਕਿ ਉਹ ਮੇਰੇ ਤੋਂ ਪ੍ਰੇਅਰ ਕਰਵਾਉਣਾ ਚਾਹੁੰਦੇ ਸੀ। ਪ੍ਰੇਅਰ ਕਰਵਾਉਂਦੇ ਕਰਵਾਉਂਦੇ ਉਹ ਮੇਰੇ ਲਈ ਪ੍ਰੇਅਰ ਕਰਨ ਲੱਗ ਗਏ। ਔਰ ਉਹਨਾਂ ਦੀ ਪ੍ਰੇਅਰ ਕਰਦੇ ਕਰਦੇ ਜਿੱਦਾਂ ਇੱਕ ਦੁਸ਼ਟ ਆਤਮਾ ਵਾਲਾ ਇਨਸਾਨ ਤੜਫਦਾ, ਮੈਂ ਇੱਦਾਂ ਤੜਫਣ ਲੱਗੀ। ਇਹ ਸਭ ਸੁਪਨੇ ਦੀ ਗੱਲ ਹੋ ਰਹੀ ਹੈ। ਔਰ ਮੈਂ ਉਸ ਸੁਪਨੇ ਦੇ ਵਿੱਚ ਵੀ ਉਸੇ ਹੀ ਕਾਲੇ ਧੱਬੇ ਬਾਰੇ ਉੱਚੀ ਉੱਚੀ ਬੋਲ ਰਹੀ ਸੀ ਕਿ ਮੇਰੀ ਜ਼ਿੰਦਗੀ 'ਚੋਂ ਕੰਮ ਨਹੀਂ ਕਰ ਸਕਦਾ, ਨਿਕਲ ਜਾ ਮੇਰੀ ਜ਼ਿੰਦਗੀ 'ਚੋਂ, ਪਵਿੱਤਰ ਆਤਮਾ ਮੈਨੂੰ ਛੋਹੇਗਾ, ਮੈਂ ਉਸ ਸਾਰੀ ਸ਼ਕਤੀ ਤੋਂ, ਕਾਲੀ ਸ਼ਕਤੀ ਤੋਂ ਆਜ਼ਾਦ ਕੀਤੀ ਜਾਵਾਂਗੀ, ਮੈਂ ਬਚਾ ਲਈ ਜਾਵਾਂਗੀ, ਮੇਰੇ 'ਤੇ ਨਹੀਂ ਅਧਿਕਾਰ ਹੈਗਾ। ਕੋਈ ਮੇਰੇ ਲਈ ਫੋਨ 'ਤੇ ਪ੍ਰੇਅਰ ਕਰ ਰਿਹਾ ਆ ਔਰ ਮੈਂ ਇੱਦਾਂ ਤੜਫ ਤੜਫ ਕੇ, ਚੀਕਾਂ ਮਾਰ ਮਾਰ ਕੇ, ਬਹੁਤ ਉੱਚੀ ਆਵਾਜ਼ ਨਾਲ, ਜਿੱਦਾਂ ਬਹੁਤ ਬੁਰੇ ਤਰੀਕੇ ਨਾਲ ਚੀਕਾਂ ਮਾਰ ਕੇ ਮੈਂ ਪ੍ਰੇਅਰ ਕਰ ਰਹੀ ਹਾਂ ਆਪਣੇ ਆਪ ਲਈ ਹੀ ਸੁਪਨੇ ਦੇ ਵਿੱਚ। ਔਰ ਜਦੋਂ ਮੈਂ ਉੱਠ ਕੇ ਦੇਖਿਆ ਔਰ ਵੇਖਿਆ ਤਾਂ ਮੇਰੀ ਅੱਖ 'ਤੇ ਉਹ ਕਾਲਾ ਧੱਬਾ ਨਹੀਂ ਸੀ। ਹਾਲੇਲੂਇਆ। ਸੱਚਮੁੱਚ ਵਿਸ਼ਵਾਸ ਦੇ ਨਾਲ ਕੀਤੀ ਹੋਈ ਪ੍ਰਾਰਥਨਾ ਜ਼ਰੂਰ ਪ੍ਰਤੀਫਲ ਲੈ ਕੇ ਆਉਂਦੀ ਹੈ। ਔਰ ਸ਼ਾਇਦ ਪਰਮੇਸ਼ਰ ਨੂੰ ਲੱਗਿਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਥੋੜ੍ਹੀ ਅਣਗਹਿਲੀ ਕੀਤੀ, ਕਿਉਂਕਿ ਮੈਂ ਬਹੁਤ ਥੋੜ੍ਹੀ ਜਿਹੀ ਪ੍ਰੇਅਰ, 1 ਮਿੰਟ ਮੈਂ ਕਿਹਾ, ਸ਼ਾਇਦ ਇੱਕ ਤੋਂ ਵੀ ਘੱਟ ਹੀ ਹੋਏਗੀ, ਮੈਂ ਕਰਕੇ ਤੇ ਸੌਂ ਗਈ। ਪਰ ਕੋਈ ਜਦੋਂ ਪਰਮੇਸ਼ਰ ਦੇ ਡਿਵਾਈਨ ਹੈਲਪਰ ਦੇ ਦੁਆਰਾ ਮੇਰੀ ਜ਼ਿੰਦਗੀ 'ਚ ਭੇਜਿਆ ਗਿਆ, ਇੱਕ ਐਂਜਲ ਦੀ ਤਰ੍ਹਾਂ ਜਿਹੜਾ ਸਾਡੇ ਬਚਾਅ ਦੇ ਲਈ ਭੇਜਿਆ ਗਿਆ, ਔਰ ਉਹਨੇ ਸੱਚਮੁੱਚ ਮੇਰਾ ਬਚਾਅ ਕੀਤਾ। ਬਹੁਤਿਆਂ ਦੇ ਮਨ ਦਾ ਇਹ ਵਹਿਮ ਹੋ ਸਕਦਾ ਕਿ ਸ਼ਾਇਦ ਅੱਖ ਵਿੱਚ ਕੁਛ ਹੋਏਗਾ, ਸੌਣ ਤੋਂ ਬਾਅਦ ਉਹ ਕਲੀਅਰ ਹੋ ਗਿਆ, ਪਰ ਇੱਦਾਂ ਦੇ ਨਹੀਂ ਸੀ, ਉਹ ਸੱਚਮੁੱਚ ਰਿਐਲਿਟੀ ਸੀ ਜੋ ਮੈਂ ਫੀਲ ਕੀਤੀ। ਪਰ I am so glad to see that ਕਿ ਪਰਮੇਸ਼ਰ ਨੇ ਉਹਨੂੰ ਸਭ ਨੂੰ ਕਲੀਅਰ ਕੀਤਾ ਔਰ ਮੈਨੂੰ ਫਿਰ ਤੋਂ ਸ਼ੁੱਧ, ਪਵਿੱਤਰ, ਆਜ਼ਾਦ ਕੀਤਾ, ਚੰਗਿਆ ਕੀਤਾ। ਸੱਚਮੁੱਚ ਮੇਰੇ ਵਿਸ਼ਵਾਸ ਨੇ ਮੇਰੀ ਮਦਦ ਕੀਤੀ ਔਰ ਉਸ ਸਾਰੀ ਸ਼ਕਤੀ ਤੋਂ, ਉਸ ਬਦੀ ਤੋਂ ਮੈਨੂੰ ਫਰੀ ਕੀਤਾ। ਔਰ ਇਸ ਬਹੁਤ ਚੰਗਿਆਈ ਦੇ ਲਈ ਪਰਮੇਸ਼ਰ ਦਾ ਮੈਂ ਦਿਲ ਤੋਂ ਥੈਂਕਫੁਲ ਹਾਂ ਕਿ ਇਸੇ ਤਰ੍ਹਾਂ ਹੀ ਪਰਮੇਸ਼ਰ ਮੇਰੀ ਹੈਲਪ ਕਰਨ। ਤਾਂ ਅਸੀਂ ਆਪਣੀ ਵੀ ਪ੍ਰੋਟੈਕਸ਼ਨ ਦੇਖਣੀ ਆ ਔਰ ਦੂਸਰੇ ਦੀ ਵੀ ਦੇਖਣੀ ਆ। ਅਗਰ ਅਸੀਂ ਕਿਸੇ ਲਈ ਦੁਆਵਾਂ ਕਰਾਂਗੇ, ਹੋ ਸਕਦਾ ਸਾਡੇ ਤੇ ਨੈਗੇਟਿਵ ਇੰਪੈਕਟ ਪਵੇ, ਪਰ ਉਹਦੇ ਲਈ ਵੀ ਸਾਨੂੰ ਹਮੇਸ਼ਾ ਰੈਡੀ ਰਹਿਣਾ ਚਾਹੀਦਾ। ਸਾਨੂੰ ਆਪਣੇ ਲਈ ਦੁਆਵਾਂ ਕਰਨੀਆਂ ਚਾਹੀਦੀਆਂ ਤਾਂ ਦੂਜੇ ਲਈ ਵੀ ਕਰਨੀਆਂ ਚਾਹੀਦੀਆਂ। ਸਿਰਫ ਓਨਲੀ ਮੀਨਫੁਲ ਨਹੀਂ ਹੋਣਾ ਚਾਹੀਦਾ, ਮਤਲਬੀ ਨਹੀਂ ਹੋਣਾ ਚਾਹੀਦਾ, ਦੂਜਿਆਂ ਲਈ ਵੀ ਕਰੋ, ਕਿਉਂਕਿ ਜੋ ਆਪਣੇ ਲਈ ਕਰੇਗਾ ਉਹ ਤਾਂ ਆਪਣਾ ਆਪ ਹੀ ਬਚਾਏਗਾ, ਜੋ ਦੂਸਰੇ ਲਈ ਕਰੇਗਾ ਪਤਾ ਨਹੀਂ ਕਿੰਨੇ ਹੀ ਘਰਾਣੇ ਉਹਦੇ ਦੁਆਰਾ ਬਚਾਏ ਜਾਣਗੇ। ਇਸ ਲਈ ਜੋ ਵੀ ਦੁਖੀ, ਬਿਮਾਰ, ਪਰੇਸ਼ਾਨ ਆ, ਚਾਹੇ ਦਿਮਾਗ ਦਾ ਰੋਗੀ ਆ, ਚਾਹੇ ਦਿਲ ਦਾ ਆ, ਕਿਸੇ ਵੀ ਰੋਗ ਦਾ ਆ, ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਪਰੇਸ਼ਾਨੀ ਵਿੱਚ ਹੈ, ਤੁਸੀਂ ਪਰਮੇਸ਼ਰ ਦੇ ਬੱਚੇ ਹੋ, ਪੁੱਤਰ ਅਤੇ ਧੀਆਂ ਹੋ। ਮਸੀਹ ਦਾ ਸੁਭਾਅ ਆਪਣੇ ਅੰਦਰ ਲੈ ਕੇ ਆਓ, ਉਹਨਾਂ ਨੂੰ ਯਾਦ ਕਰੋ, ਨਹੀਂ ਯਾਦ ਰਹਿੰਦਾ ਨਾਮ ਲਿਖੋ, ਤਾਂ ਉਹਨਾਂ ਲਈ ਦੁਆਵਾਂ ਜ਼ਰੂਰ ਕਰੋ, ਕਿਉਂਕਿ ਮਸੀਹ ਦੀਆਂ ਸਾਰੀਆਂ ਭੇਡਾਂ ਬਚਾਈਆਂ ਜਾਣ, ਇਹ ਮਕਸਦ ਸਿਰਫ ਮਸੀਹ ਦਾ ਹੀ ਨਹੀਂ, ਮਸੀਹ ਦੇ ਬੱਚਿਆਂ ਦਾ ਵੀ ਹੈ। ਹਾਲੇਲੂਇਆ। ਤਾਂ ਆਓ ਅੱਜ ਆਪਾਂ ਸਾਰੇ ਮਿਲ ਕੇ ਉਹਨਾਂ ਸਾਰੇ ਦੁਖੀ, ਬਿਮਾਰ, ਪਰੇਸ਼ਾਨਾਂ ਦੇ ਲਈ, ਖਾਸ ਤੌਰ ਤੇ ਦਿਮਾਗ ਦੇ ਰੋਗੀਆਂ ਦੇ ਲਈ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਮਹਾਨ ਪਿਤਾ ਪਰਮੇਸ਼ਰ। ਖੁਦਾਵੰਦ ਖੁਦਾ ਪਵਿੱਤਰ ਪਰਮੇਸ਼ਰ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹੋਏ ਖੁਦਾਵੰਦ ਅੱਜ ਦੀ ਸ਼ਾਮ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ, ਜੋ ਤੁਸੀਂ ਬਲੈਸਡ ਅਤੇ ਆਸ਼ੀਸ਼ਿਤ ਸ਼ਾਮ ਸਾਡੀ ਜ਼ਿੰਦਗੀ 'ਚ ਲੈ ਕੇ ਆਂਦੇ। ਖੁਦਾਵੰਦਾ, ਤੁਹਾਡੇ ਦੂਤਾਂ ਨੇ ਦਿਨ ਭਰ ਦੇ ਵਿੱਚ ਸਾਨੂੰ ਸੰਭਾਲਿਆ ਖੁਦਾਵੰਦ, ਸਾਡੀ ਰੱਖਿਆ ਹਿਫਾਜ਼ਤ ਕੀਤੀ ਪਿਤਾ। ਬਹੁਤ ਹੀ ਦੇਖੇ ਅਤੇ ਅਣਦੇਖੇ ਖਤਰਿਆਂ ਤੋਂ ਤੁਸੀਂ ਸਾਨੂੰ ਬਚਾਇਆ ਪਿਤਾ ਪਰਮੇਸ਼ਰ। ਸੱਚਮੁੱਚ ਤੁਸੀਂ ਆਪਣੇ ਦੂਤਾਂ ਦੇ ਦੁਆਰਾ ਸਾਡੀ ਰੱਖਿਆ ਹਿਫਾਜ਼ਤ ਕੀਤੀ, ਤੁਹਾਡੇ ਡਿਵਾਈਨ ਹੈਲਪਰ ਉਤਰੇ ਪਿਤਾ ਪਰਮੇਸ਼ਰ ਔਰ ਸਾਨੂੰ ਸੰਭਾਲ ਕੇ ਰੱਖਿਆ। ਖੁਦਾਵੰਦ, ਦਿਨ ਦਾ ਹਰ ਇੱਕ ਪਲ ਤੁਸੀਂ ਸਾਨੂੰ ਬਰਕਤ ਅਤੇ ਆਸ਼ੀਸ਼ਿਤ ਵਾਲਾ ਦਿੱਤਾ ਪਿਤਾ ਪਰਮੇਸ਼ਰ। ਕਿਸੇ ਭਲੀ ਵਸਤੂ ਦੀ ਕਮੀ ਘਟੀ ਨਾ ਦਿੱਤੀ, ਸਾਡੀ ਰੋਜ਼ ਦੀ ਰੋਟੀ ਸਾਨੂੰ ਦਿੱਤੀ ਔਰ ਤੁਹਾਡੇ ਸਵਰਗ ਦੂਤਾਂ ਨੂੰ ਤੁਸੀਂ ਖਾਸ ਤੌਰ ਤੇ ਸਾਡੇ ਲਈ ਭੇਜਿਆ ਤਾਂ ਜੋ ਉਹ ਸਾਨੂੰ ਹੱਥਾਂ ਉੱਤੇ ਚੱਕਣ ਅਤੇ ਕਿਸੇ ਪੱਥਰ ਦੇ ਨਾਲ, ਕਿਸੇ ਅੰਧਕੋਰ ਦੀ ਸ਼ਕਤੀ ਦੇ ਨਾਲ ਸਾਨੂੰ ਠੋਕਰ ਨਾ ਲੱਗੇ। ਖੁਦਾਵੰਦ, ਤੁਸੀਂ ਵਚਨ ਦੇ ਵਿੱਚ ਕਿਹਾ ਆ ਕਿ ਇੱਕ ਦੂਜੇ ਲਈ ਪ੍ਰਾਰਥਨਾ ਕਰੋ। ਖੁਦਾਵੰਦ, ਜੋ ਵੀ ਅੱਜ ਭੈਣ ਭਾਈ ਕਿਸੇ ਦੁਖੀ, ਰੋਗੀ ਅਤੇ ਬਿਮਾਰ ਪਰੇਸ਼ਾਨ ਦੇ ਲਈ ਦੁਆਵਾਂ ਕਰਨੀਆਂ ਸ਼ੁਰੂ ਕਰੇਗਾ ਪਿਤਾ ਪਰਮੇਸ਼ਰ, ਉਹਨਾਂ ਦੀਆਂ ਉਸ ਪ੍ਰਾਰਥਨਾਵਾਂ ਦਾ ਪ੍ਰਤੀਫਲ ਉਸ ਰੋਗੀ ਦੇ ਲਈ ਵੀ ਹੋਵੇ ਪਿਤਾ, ਪਰ ਉਹਨਾਂ ਦੇ ਪਰਿਵਾਰ ਦੇ ਉੱਤੇ ਦੁੱਗਣਾ ਕਰਕੇ ਉਤਰੇ ਪਿਤਾ ਪਰਮੇਸ਼ਰ। ਜੋ ਵੀ ਭੈਣ ਔਰ ਭਾਈ ਭਲਾਈ ਦੇ ਕੰਮਾਂ ਦੇ ਵਿੱਚ ਆਪਣੇ ਹੱਥਾਂ ਨੂੰ ਵਧਾਵੇ ਪਰਮੇਸ਼ਰ ਪਿਤਾ, ਭਲਾਈ ਦੇ ਵੱਡੇ ਅਤੇ ਅਚਰਜ ਕੰਮ ਉਹਨਾਂ ਦੀਆਂ ਜ਼ਿੰਦਗੀਆਂ ਵਿੱਚ ਕੀਤੇ ਜਾਣ। ਖੁਦਾਵੰਦ, ਜਦੋਂ ਕੋਈ ਵੀ ਭੈਣ ਭਾਈ ਭਲਾਈ ਨੂੰ ਚੁਣਿਆ ਤੇ ਤੁਹਾਡੇ ਨਾਮ ਦੇ ਵਿੱਚ ਦੂਸਰਿਆਂ ਦੀ ਮਦਦ ਕਰਨ ਦੇ ਲਈ ਆਪਣੇ ਹੱਥਾਂ ਨੂੰ ਵਧਾਵੇ ਖੁਦਾਵੰਦ, ਤੁਹਾਡੀ ਭਲਾਈ ਅਤੇ ਤੁਹਾਡੀ ਦਇਆ ਜਿਉਣ ਭਰ ਉਹਨਾਂ ਦਾ ਪਿੱਛਾ ਕਰਨ ਖੁਦਾਵੰਦ, ਕਿਉਂਕਿ ਤੁਸੀਂ ਕਿਹਾ ਕਿ ਜੋ ਕੋਈ ਮੇਰੇ ਰਾਹਾਂ ਤੇ ਚੱਲੇਗਾ, ਯਹੋਵਾ ਪਰਮੇਸ਼ਰ ਆਪਣਾ ਸੱਜਾ ਤੇ ਫਤਿਹਮੰਦ ਹੱਥ ਦੇ ਕੇ ਉਹਨੂੰ ਬਚਾਵੇਗਾ। ਖੁਦਾਵੰਦ, ਆਪਣੇ ਹੱਥ ਦੇ ਦੁਆਰਾ ਇਹਨਾਂ ਸਾਰਿਆਂ ਨੂੰ ਬਚਾ ਕੇ ਰੱਖਣਾ ਪਿਤਾ ਪਰਮੇਸ਼ਰ। ਜੋ ਵੀ ਭੈਣ ਭਾਈ ਅੱਜ ਕਿਸੇ ਦੇ ਲਈ ਵੀ ਦੁਆਵਾਂ ਕਰ ਰਹੇ ਨੇ, ਅੱਜ ਉਹਨਾਂ ਦੀਆਂ ਦਿਲ ਤੋਂ ਨਿਕਲੀ ਹੋਈ ਦੁਹਾਈ ਨੂੰ ਤੁਸੀਂ ਸੁਣੋ ਅਤੇ ਉਸ ਰੋਗੀ ਨੂੰ ਆਜ਼ਾਦ ਕਰੋ, ਬਲਕਿ ਇਹਨਾਂ ਦੀ ਪ੍ਰਾਰਥਨਾ ਦਾ ਪ੍ਰਤੀਫਲ ਇਹਨਾਂ ਦੇ ਘਰਾਣਿਆਂ ਦੇ ਵਿੱਚ ਵੀ ਨਜ਼ਰ ਆਵੇ। ਖੁਦਾਵੰਦ, ਖਾਸ ਤੌਰ ਤੇ ਦੁਆ ਕਰਦੇ ਅੱਜ ਦੇ ਸਾਰੇ ਹੀ ਭੈਣਾਂ ਭਾਈਆਂ ਦੇ ਲਈ ਜੋ ਤੁਹਾਡੀ ਪਵਿੱਤਰ ਹਜ਼ੂਰੀ 'ਚ ਬੈਠੇ ਨੇ। ਖੁਦਾਵੰਦਾ, ਹਰ ਇੱਕ ਜਨ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਤੁਹਾਡੇ ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਨੇ ਖੁਦਾਵੰਦ, ਔਰ ਮਾਫੀ ਮੰਗਦੇ ਪਿਤਾ ਪਰਮੇਸ਼ਰ ਇਹਨਾਂ ਤੋਂ ਹੋਏ ਜਾਣੇ ਔਰ ਅਣਜਾਣੇ ਦੇ ਗਲਤੀਆਂ ਔਰ ਗੁਨਾਹਾਂ ਦੇ ਲਈ। ਸਾਰੇ ਗਲਤੀਆਂ ਔਰ ਗੁਨਾਹਾਂ ਤੋਂ ਇਹਨਾਂ ਨੂੰ ਬਚਾ ਕੇ ਰੱਖੋ ਪਿਤਾ ਜੀ। ਤੁਹਾਡੀ ਦਇਆ ਅਤੇ ਕਿਰਪਾ ਦੇ ਵਸੀਲੇ ਅੱਜ ਹੀ ਇਹ ਪੂਰੇ ਘਰ ਪਰਿਵਾਰ ਆਜ਼ਾਦ ਕੀਤੇ ਜਾਣ। ਤੁਹਾਡੀ ਆਸ਼ੀਸ਼ ਬਰਕਤ ਇਹਨਾਂ ਦੇ ਉੱਤੇ ਉਤਰ ਆਵੇ ਖੁਦਾਵੰਦ। ਤੁਹਾਡੇ ਲਹੂ ਦੀਆਂ ਵਾੜਾਂ ਇਹਨਾਂ ਦੇ ਚਾਰ ਚੁਫੇਰੇ ਲੱਗਣ ਪਿਤਾ ਪਰਮੇਸ਼ਰ। ਤੁਹਾਡਾ ਆਤਮਾ ਇਹਨਾਂ ਨੂੰ ਬਲੈਸ ਕਰੇ, ਚੰਗਿਆਂ ਕਰੇ ਅਤੇ ਆਜ਼ਾਦ ਕਰੇ।
ਤੁਹਾਡੀ ਬਰਕਤ, ਆਸ਼ੀਸ਼, ਦਇਆ ਅਤੇ ਚੰਗਿਆਈ ਨੂੰ ਇਹਨਾਂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਮੰਗਦੇ ਹਾਂ ਪਿਤਾ ਪਰਮੇਸ਼ਰ। ਔਰ ਖਾਸ ਕਰਕੇ ਦੁਆ ਕਰਦੇ ਸਾਰੇ ਹੀ ਦਿਮਾਗ ਦੇ ਰੋਗੀਆਂ ਦੇ ਲਈ ਪਿਤਾ ਪਰਮੇਸ਼ਰ, ਜਿੰਨੇ ਵੀ ਇਸ ਸੰਸਾਰ ਦੇ ਵਿੱਚ ਪਿਤਾ ਪਰਮੇਸ਼ਰ ਸਾਡੇ ਆਸ-ਪਾਸ ਦੇ ਵਿੱਚ ਦਿਮਾਗ ਦੇ ਰੋਗੀ ਆ ਪਿਤਾ ਪਰਮੇਸ਼ਰ, ਉਹਨਾਂ ਸਾਰੇ ਦਿਮਾਗ ਦੇ ਰੋਗੀਆਂ ਨੂੰ ਤੁਹਾਡੇ ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਨੇ ਖੁਦਾਵੰਦ। ਸਿਰ ਤੋਂ ਲੈ ਕੇ ਪੈਰਾਂ ਤੱਕ ਉਹਨਾਂ ਦੇ ਰੂਹ, ਜਿਸਮ, ਜਾਨ ਉੱਤੇ ਤੁਹਾਡਾ ਕਬਜ਼ਾ ਵਾਸ ਹੋਵੇ ਪਿਤਾ। ਸਾਰੇ ਦਿਮਾਗ ਦੇ ਰੋਗ ਉਹਨਾਂ ਨੂੰ ਛੱਡਣ, ਦਫਾ ਦੂਰ ਹੋ ਜਾਣ ਖੁਦਾਵੰਦ। ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੈਂਸਰ ਆ ਜਾਂ ਦਿਮਾਗ ਦੀਆਂ ਨਾੜਾਂ ਬਲੌਕ ਨੇ ਪਿਤਾ ਪਰਮੇਸ਼ਰ, ਜਾਂ ਦਿਮਾਗ ਦੀ ਨਾੜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੈਂਸਿਟੇਸ਼ਨ ਹੈ ਪਿਤਾ, ਜਾਂ ਜੁੜੀਆਂ ਹੋਈਆਂ ਨੇ ਆਪਸ ਦੇ ਵਿੱਚ ਖੁਦਾਵੰਦ, ਜਾਂ ਬਹੁਤ ਜ਼ਿਆਦਾ ਸੈਂਸਿਟਿਵ ਨੇ, ਵੀਕ ਨੇ ਪਿਤਾ ਪਰਮੇਸ਼ਰ, ਸਾਰੇ ਦਿਮਾਗ ਦੇ ਰੋਗਾਂ ਤੋਂ ਅੱਜ ਇਹਨਾਂ ਨੂੰ ਆਜ਼ਾਦ ਕਰੋ। ਜਿਹੜੇ ਮੰਦ ਬੁੱਧੀ ਨੇ ਪਿਤਾ ਪਰਮੇਸ਼ਰ, ਜਾਂ ਕਿਸੇ ਡਿਪਰੈਸ਼ਨ ਦੇ ਕਰਕੇ ਉਹਨਾਂ ਦੇ ਦਿਮਾਗ ਦੇ ਉੱਤੇ ਸਟ੍ਰੈਸ ਆ ਪਿਤਾ ਪਰਮੇਸ਼ਰ, ਜਾਂ ਬੋਝ ਥੱਲੇ ਦਬੇ ਹੋਏ ਨੇ, ਦਿਮਾਗ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਡਿਸਆਰਡਰ ਹੈ ਪਿਤਾ, ਸਾਰੇ ਡਿਸਆਰਡਰ ਨੂੰ ਅੱਜ ਯੀਸ਼ੂ ਨਾਮ ਦੇ ਵਿੱਚ ਕੈਂਸਲ ਕਰਦੇ ਪਿਤਾ ਪਰਮੇਸ਼ਰ। ਸਾਰੇ ਰੋਗਾਂ ਤੋਂ ਇਹਨਾਂ ਨੂੰ ਆਜ਼ਾਦ ਕਰਦੇ, ਚੰਗਿਆਂ ਕਰਦੇ ਪਿਤਾ ਜੀ। ਤੁਸੀਂ ਵਚਨ ਦੇ ਵਿੱਚ ਕਿਹਾ ਕਿ ਹੇ ਮੇਰੇ ਮਨ, ਮੇਰੇ ਅੰਦਰ ਤੂੰ ਕਿਉਂ ਝੁਕਿਆ ਹੋਇਆ? ਪਰਮੇਸ਼ਰ ਉੱਤੇ ਆਸ ਰੱਖ, ਉਹ ਤੈਨੂੰ ਫਿਰ ਤੋਂ ਮੁਕਤੀ ਦੇਵੇਗਾ ਤੇ ਤੂੰ ਉਹਦਾ ਧੰਨਵਾਦ ਕਰੇਗਾ। ਖੁਦਾਵੰਦ, ਅੱਜ ਜਿੰਨੇ ਵੀ ਭੈਣ ਭਾਈ ਸੱਚਮੁੱਚ ਦਿਮਾਗ ਦੇ ਰੋਗੀ ਹਨ ਔਰ ਜਿਨ੍ਹਾਂ ਦੀਆਂ ਮਨ ਦੀਆਂ ਪਰੇਸ਼ਾਨੀਆਂ ਨੂੰ ਤੁਸੀਂ ਉਠਾ ਲਓ ਪਿਤਾ, ਸਾਰੇ ਬੋਝ ਨੂੰ, ਸਾਰੀਆਂ ਚਿੰਤਾਵਾਂ ਨੂੰ ਉਠਾ ਲਓ ਖੁਦਾਵੰਦ। ਅੱਜ ਹਰ ਇੱਕ ਦੀ ਬੁੱਧ ਨੂੰ ਤੁਸੀਂ ਖੋਲੋ ਪ੍ਰਭੂ ਜੀ, ਆਪਣੇ ਗਿਆਨ ਦੇ ਨਾਲ ਇਹਨਾਂ ਨੂੰ ਭਰੋ ਪਿਤਾ ਪਰਮੇਸ਼ਰ। ਤੁਹਾਡੀ ਆਸ਼ੀਸ਼ ਇਹਨਾਂ ਦੀ ਜ਼ਿੰਦਗੀ 'ਚ ਬਹੁਤਾਇਤ ਦੇ ਨਾਲ ਉਤਰ ਆਵੇ ਖੁਦਾਵੰਦਾ। ਸੱਚਮੁੱਚ ਜੋ ਵੀ ਜਨ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਸੱਚੇ ਮਨ ਦੇ ਨਾਲ ਅੱਜ ਦੁਹਾਈ ਦੇਵੇ ਪਿਤਾ, ਆਪਣੇ ਆਪ ਲਈ ਜਾਂ ਕਿਸੇ ਹੋਰ ਦੇ ਲਈ ਖੁਦਾਵੰਦਾ, ਅੱਜ ਇਹਨਾਂ ਦੀਆਂ ਦਿਲ ਤੋਂ ਨਿਕਲੀਆਂ ਦੁਆਵਾਂ ਦਾ ਤੁਸੀਂ ਉੱਤਰ ਦਿਓ ਪਿਤਾ ਪਰਮੇਸ਼ਰ, ਔਰ ਸੱਚਮੁੱਚ ਇਹਨਾਂ ਦੀ ਦੁਹਾਈ ਨੂੰ ਤੁਸੀਂ ਸੁਣ ਲਓ ਖੁਦਾਵੰਦਾ, ਔਰ ਇਹਨਾਂ ਨੂੰ ਇਹਨਾਂ ਦੀ ਜ਼ਿੰਦਗੀ ਦੇ ਸਾਰੇ ਦੁੱਖਾਂ ਤੋਂ ਆਜ਼ਾਦ ਕਰੋ। ਉਹ ਦੁੱਖ ਪਿਤਾ ਪਰਮੇਸ਼ਰ ਜੋ ਇਹਨਾਂ ਦੇ ਆਤਮਿਕ ਗਿਰਾਵਟ ਦਾ ਕਾਰਨ ਬਣਦੇ ਨੇ ਖੁਦਾਵੰਦਾ, ਉਹਨਾਂ ਸਾਰੇ ਦੁੱਖਾਂ ਤੋਂ ਪ੍ਰਭੂ ਜੀ, ਜੋ ਦੁੱਖ ਇਹਨਾਂ ਨੂੰ ਨੀਚੇ ਗਿਰਾ ਰਹੇ ਨੇ ਜਾਂ ਫਿਰ ਇਹਨਾਂ ਦੇ ਦਿਮਾਗ ਦੇ ਉੱਤੇ ਬੋਝ ਪਾ ਰਹੇ ਨੇ ਪਿਤਾ, ਉਹ ਸਾਰੇ ਦੁੱਖ ਅੱਜ ਇਹਨਾਂ ਨੂੰ ਛੱਡਣ ਅਤੇ ਦਫਾ ਦੂਰ ਹੋ ਜਾਣ। ਪਰਮੇਸ਼ਰ ਪਿਤਾ, ਇਹਨਾਂ ਦੇ ਵਿਰੋਧੀਆਂ ਦੇ ਹੱਥ ਤੋਂ ਇਹਨਾਂ ਨੂੰ ਬਚਾ ਲਓ ਪਿਤਾ ਜੀ। ਅੱਜ ਤੋਂ ਇਹਨਾਂ ਸਾਰਿਆਂ ਦੇ ਸਿਰ ਦੇ ਉੱਤੇ ਤੁਹਾਡਾ ਹੀ ਸੱਜਾ ਔਰ ਫਤਿਹਮੰਦ ਹੱਥ ਹੋਵੇ। ਦੁਆ ਕਰਦੇ ਖੁਦਾਵੰਦ, ਖਾਸ ਤੌਰ ਤੇ ਉਹਨਾਂ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੀ ਪ੍ਰੇਅਰ ਰਿਕੁਐਸਟ ਤੁਹਾਡੀ ਹਜ਼ੂਰੀ ਦੇ ਵਿੱਚ ਭੇਜੀ ਪਿਤਾ ਪਰਮੇਸ਼ਰ। ਦੁਆ ਕਰਦੇ ਮਹਾਨ ਪਿਤਾ ਪਰਮੇਸ਼ਰ, ਤੁਹਾਡੇ ਬੇਟੇ ਜਿਤੇਸ਼ ਅਤੇ ਕੁਲਵੰਤ ਸਿੰਘ ਲਈ ਪ੍ਰਭੂ ਜੀ, ਇਹਨਾਂ ਦੀ ਮੈਰਿਜ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ ਪਿਤਾ, ਸਾਰੇ ਬੰਦ ਰਸਤਿਆਂ ਨੂੰ ਖੋਲੋ ਪ੍ਰਭੂ ਜੀ। ਜਿਸ ਵੀ ਸੱਚੀ ਸਹਾਇਕਣ ਨੂੰ ਤੁਸੀਂ ਇਹਨਾਂ ਦੇ ਲਈ ਬਣਾਇਆ ਖੁਦਾਵੰਦ, ਉਹਨਾਂ ਸਹਾਇਕਣਾਂ ਨੂੰ ਇਹਨਾਂ ਦੀ ਜ਼ਿੰਦਗੀ 'ਚ ਭੇਜੋ ਪਿਤਾ ਪਰਮੇਸ਼ਰ। ਸੁਰਜਨ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੇ ਮਨ ਦੇ ਵਿੱਚ ਟੈਨਸ਼ਨ ਜਾਂ ਚਿੰਤਾ ਪਰੇਸ਼ਾਨੀ ਹੈ, ਜਿਸ ਕਰਕੇ ਇਹਨਾਂ ਦਾ ਬੀਪੀ ਹਾਈ ਰਹਿੰਦਾ, ਬੀਪੀ ਲੋ ਰਹਿੰਦਾ ਪਿਤਾ, ਬੀਪੀ ਵਿੱਚ ਆਉਣ ਵਾਲਾ ਅਪ ਡਾਊਨ ਯੀਸ਼ੂ ਨਾਮ ਦੇ ਵਿੱਚ ਇਸੇ ਸਮੇਂ ਦੂਰ ਹੋ ਜਾਵੇ। ਹਰ ਇੱਕ ਚਿੰਤਾ, ਬੋਝ, ਪਰੇਸ਼ਾਨੀ ਤੋਂ ਇਸ ਭਰਾ ਨੂੰ ਆਜ਼ਾਦ ਕਰਨਾ ਖੁਦਾਵੰਦ। ਕਮਲਜੀਤ ਸਿੰਘ ਲਈ ਦੁਆ ਕਰਦੇ ਪਿਆਰੇ ਪ੍ਰਭੂ, ਜੋ ਇਹ ਨਸ਼ਾ ਕਰਦੇ ਨੇ ਖੁਦਾਵੰਦ, ਹਰ ਇੱਕ ਨਸ਼ੇ ਦੀ ਸਪਿਰਿਟ ਇਸ ਭਰਾ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਖੁਦਾਵੰਦ। ਸਿਕੰਦਰ ਸਿੰਘ ਲਈ ਦੁਆ ਕਰਦੇ ਪਿਤਾ, ਇਹ ਆਪਣੇ ਪਰਿਵਾਰ ਦੇ ਵਿੱਚ ਆਪਸੀ ਪਿਆਰ ਮੇਲ ਮਿਲਾਪ ਨੂੰ ਮੰਗਦੇ ਨੇ ਖੁਦਾ, ਇਹਨਾਂ ਦੇ ਪਰਿਵਾਰ ਦੇ ਹਰ ਇੱਕ ਜਨ ਦੇ ਮਨ ਨੂੰ ਤੁਸੀਂ ਬਦਲੋ ਖੁਦਾ, ਇਹਨਾਂ ਦੀ ਪਤਨੀ ਦੇ ਮਨ ਨੂੰ ਬਦਲੋ ਪ੍ਰਭੂ ਜੀ।
ਜਿਨ੍ਹਾਂ ਦੇ ਘਰ ਵਿੱਚ ਲੜਾਈ ਕਲੇਸ਼ ਰਹਿੰਦਾ ਖੁਦਾ, ਜਾਂ ਵਿਭਚਾਰ ਦਾ ਆਤਮਾ ਕੰਮ ਕਰਦਾ ਪ੍ਰਭੂ ਜੀ, ਹਰ ਵਿਭਚਾਰ ਤੋਂ ਇਹਨਾਂ ਨੂੰ ਆਜ਼ਾਦ ਕਰਨਾ ਖੁਦਾਵੰਦ। ਘਰ ਵਿੱਚ ਆਪਸੀ ਪਿਆਰ ਮੇਲ ਮਿਲਾਪ ਨੂੰ ਮੰਗਦੇ ਆ ਖੁਦਾਵੰਦ, ਇਹਨਾਂ ਦੀ ਪਤਨੀ ਦੇ ਮਨ ਨੂੰ ਬਦਲੋ ਪ੍ਰਭੂ ਜੀ। ਵਿਕਟਰ ਮਸੀਹ ਲਈ ਦੁਆ ਕਰਦੇ ਹਾਂ, ਜੋ ਨਸ਼ਾ ਕਰਦੇ ਨੇ ਖੁਦਾ, ਹਰ ਇੱਕ ਨਸ਼ੇ ਦੀ ਸਪਿਰਿਟ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਰੱਦ ਹੋ ਜਾਵੇ ਪਿਆਰੇ ਪਰਮੇਸ਼ਰ ਪਿਤਾ। ਹਰ ਇੱਕ ਨਸ਼ੇ ਦਾ ਰੋਗ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਦੂਰ ਹੋ ਜਾਵੇ। ਅੰਬਿਕਾ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਬਹੁਤ ਜ਼ਿਆਦਾ ਬਿਮਾਰ ਨੇ ਖੁਦਾਵੰਦ, ਇਹਨਾਂ ਦੇ ਸਰੀਰ ਦੇ ਉੱਤੇ ਹੋਣ ਵਾਲੇ ਸਾਰੇ ਅਟੈਕ ਯੀਸ਼ੂ ਨਾਮ 'ਚ ਬੰਦ ਹੋ ਜਾਣ। ਹਰ ਇੱਕ ਈਵਲ ਅਟੈਕ ਯੀਸ਼ੂ ਨਾਮ 'ਚ ਦੂਰ ਹੋ ਜਾਵੇ, ਰੱਦ ਹੋ ਜਾਵੇ ਪਿਆਰੇ ਪਰਮੇਸ਼ਰ। ਇਹ ਭੈਣ ਤੁਹਾਡੇ ਨਾਮ 'ਚ ਬਲੈਸ ਕੀਤੀ ਜਾਣ ਔਰ ਇਸ ਬਿਮਾਰੀ ਦੇ ਬਿਸਤਰ ਤੋਂ ਉੱਠ ਖੜੇ ਹੋਣ ਖੁਦਾਵੰਦ। ਵਿਪਨਜੀਤ ਲਈ ਦੁਆ ਕਰਦੇ ਹਾਂ, ਜੋ ਵੀ ਇਹਨਾਂ ਦੇ ਸਰੀਰ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਦੁਸ਼ਟ ਦਾ ਪ੍ਰਭਾਵ ਹੈ ਪਿਤਾ, ਹਰ ਇੱਕ ਈਵਲ ਅਟੈਕ ਯੀਸ਼ੂ ਨਾਮ 'ਚ ਰੱਦ ਹੋ ਜਾਵੇ ਖੁਦਾਵੰਦਾ। ਜੋ ਵੀ ਪਿਤਾ ਪਰਮੇਸ਼ਰ ਇਹਨਾਂ ਦੇ ਦਿਮਾਗੀ ਰੋਗ ਨੇ ਖੁਦਾ, ਹਰ ਇੱਕ ਦਿਮਾਗ ਦੇ ਰੋਗ ਯੀਸ਼ੂ ਨਾਮ 'ਚ ਕੈਂਸਲ ਹੋ ਜਾਣ ਪਿਤਾ। ਇਹਨਾਂ ਦੀ ਜ਼ਿੰਦਗੀ ਦੇ ਸਾਰੇ ਦੁੱਖ, ਮੁਸੀਬਤ, ਪਰੇਸ਼ਾਨੀਆਂ ਦੂਰ ਕੀਤੀਆਂ ਜਾਣ ਖੁਦਾਵੰਦ। ਪ੍ਰਿੰਸ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਜੇਲ੍ਹ ਦੇ ਵਿੱਚ ਨੇ ਖੁਦਾਵੰਦ, ਉਸ ਜੇਲ੍ਹ ਦੇ ਵਿੱਚੋਂ ਫ੍ਰੀ ਹੋਣ 'ਚ ਉਸ ਭਰਾ ਦੀ ਮਦਦ ਕਰਨਾ ਪਿਆਰੇ ਪ੍ਰਭੂ ਜੀ। ਰਾਣੀ ਲਈ ਦੁਆ ਕਰਦੇ ਖੁਦਾਵੰਦ, ਚੰਗੀ ਸਿਹਤ ਨਾਲ ਇਸ ਭੈਣ ਨੂੰ ਬਲੈਸ ਕਰੋ ਖੁਦਾਵੰਦ। ਇਹਨਾਂ ਦੀ ਸਿਹਤ ਦੇ ਵਿੱਚ ਪਿਤਾ ਪਰਮੇਸ਼ਰ ਆਉਣ ਵਾਲੇ ਹਰ ਇੱਕ ਗੜਬੜੀ ਦਾ ਆਤਮਾ ਯੀਸ਼ੂ ਨਾਮ 'ਚ ਦੂਰ ਹੋ ਜਾਵੇ ਪਿਤਾ। ਅਸ਼ਵਨੀ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਦਿਓ ਪਿਆਰੇ ਪਰਮੇਸ਼ਰ। ਕਾਰੋਬਾਰ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ ਪਿਤਾ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰੋ ਪਿਆਰੇ ਪਰਮੇਸ਼ਰ। ਸਾਹਿਲ ਦੇ ਲਈ ਦੁਆ ਕਰਦੇ ਜੋ ਇਹ ਨਸ਼ਾ ਕਰਦੇ ਆ ਤੇ ਨਸ਼ੇ ਦੇ ਕਰਕੇ ਘਰ ਦਾ ਸਮਾਨ ਵੇਚਦੇ ਤੇ ਚੋਰੀ ਕਰਦੇ ਨੇ ਖੁਦਾਵੰਦ, ਇਸ ਭਰਾ ਦੇ ਮਨ ਨੂੰ ਬਦਲੋ ਪਿਤਾ ਪਰਮੇਸ਼ਰ। ਆਪਣੇ ਪਰਿਵਾਰ ਦਾ ਚੰਗਾ ਪ੍ਰਬੰਧ ਕਰਨ ਵਾਲੇ ਹੋਣ, ਹਰ ਇੱਕ ਨਸ਼ੇ ਤੋਂ ਆਜ਼ਾਦ ਕੀਤੇ ਜਾਣ, ਹਰ ਗਲਤ ਸੰਗਤੀ ਤੋਂ ਪਰਮੇਸ਼ਰ ਪਿਤਾ ਫ੍ਰੀ ਕੀਤੇ ਜਾਣ ਖੁਦਾ, ਪਵਿੱਤਰਤਾਈ ਵਿੱਚ ਚੱਲਣ ਅਤੇ ਖੁਦਾ ਦੀ ਮਹਿਮਾ ਦੇ ਲਈ ਇਸਤੇਮਾਲ ਕੀਤੇ ਜਾਣ। ਆਸ਼ਾ ਰਾਣੀ ਲਈ ਦੁਆ ਕਰਦੇ ਹਾਂ, ਜੋ ਇਹਨਾਂ ਦੇ ਮਨ ਦੀ ਚਿੰਤਾ ਪਰੇਸ਼ਾਨੀ ਹੈ ਖੁਦਾ, ਹਰ ਇੱਕ ਚਿੰਤਾ, ਬੋਝ, ਪਰੇਸ਼ਾਨੀ ਤੋਂ ਆਜ਼ਾਦ ਕਰੋ। ਇਹਨਾਂ ਦੀ ਬਾਡੀ ਵਿੱਚ ਹੋਣ ਵਾਲੀਆਂ ਸਾਰੀਆਂ ਦਰਦਾਂ ਪੀੜਾਂ ਯੀਸ਼ੂ ਨਾਮ 'ਚ ਰੱਦ ਹੋ ਜਾਣ ਪਿਆਰੇ ਪਰਮੇਸ਼ਰ। ਧਰਮਪਾਲ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਗੋਡਿਆਂ ਦੇ ਵਿੱਚ ਹੋਣ ਵਾਲੀਆਂ ਸਾਰੀਆਂ ਦਰਦਾਂ ਪੀੜਾਂ ਯੀਸ਼ੂ ਨਾਮ 'ਚ ਕੈਂਸਲ ਹੋ ਜਾਣ, ਰੱਦ ਹੋ ਜਾਣ। ਜਤਿੰਦਰ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਦੇ ਪੈਸੇ ਅਤੇ ਪਾਸਪੋਰਟ ਫਸੇ ਹੋਏ ਪਿਤਾ ਪਰਮੇਸ਼ਰ, ਉਸ ਹਰ ਇੱਕ ਰੁਕੇ ਹੋਏ ਪਾਸਪੋਰਟ ਅਤੇ ਧਨ ਦੀ ਆਸ਼ੀਸ਼ ਨੂੰ ਸਵਰਗ ਰਾਜ 'ਚ ਰਿਲੀਜ਼ ਕਰਦੇ ਖੁਦਾ। ਇਹਨਾਂ ਦੀ ਮਦਦ ਕਰੋ, ਸਹਾਇਤਾ ਕਰੋ, ਆਪਣੇ ਡਿਵਾਈਨ ਹੈਲਪਰ ਦੇ ਦੁਆਰਾ ਬਲੈਸ ਕਰੋ ਪਿਆਰੇ ਪ੍ਰਭੂ ਜੀ। ਸੁਰਜੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਖੁਦਾ, ਹਰ ਇੱਕ ਚਿੰਤਾ, ਪਰੇਸ਼ਾਨੀ, ਪ੍ਰੋਬਲਮ ਤੋਂ ਆਜ਼ਾਦ ਕਰੋ, ਫ੍ਰੀ ਕਰੋ, ਚੰਗਿਆਂ ਕਰੋ। ਮਹਾਨ ਖੁਦਾ, ਤੁਹਾਡੀ ਕਿਰਪਾ, ਆਸ਼ੀਸ਼, ਦਇਆ, ਭਲਾਈ ਹੁਣ ਤੋਂ ਲੈ ਕੇ ਸਦਾ ਤੱਕ ਇਸ ਭੈਣ ਦੀ ਜ਼ਿੰਦਗੀ ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਹੋਵੇ ਪਿਆਰੇ ਪ੍ਰਭੂ ਜੀ। ਹਰਜਿੰਦਰ ਕੌਰ ਲਈ ਦੁਆ ਕਰਦੇ ਮਹਾਨ ਖੁਦਾਵੰਦ, ਚੰਗੀ ਸਿਹਤ ਨਾਲ ਬਲੈਸ ਕਰੋ, ਸਰੀਰਕ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੋ, ਦਇਆ, ਕਿਰਪਾ, ਭਲਾਈ ਨੂੰ ਭੇਜੋ ਪਿਆਰੇ ਪਰਮੇਸ਼ਰ ਪਿਤਾ। ਦੁਆ ਕਰਦੇ ਖੁਦਾਵੰਦ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਤੇ ਤੇਲ ਦੇ ਲਈ ਪ੍ਰਭੂ ਜੀ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਖੁਦਾ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪ੍ਰਭੂ ਜੀ। ਇਸ ਜ਼ਿੰਦਾ ਲਹੂ ਨੂੰ ਜਦ ਵੀ ਘਰ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਹਰ ਇੱਕ ਕੋਨਾ ਫ੍ਰੀ ਕੀਤਾ ਜਾਵੇ, ਆਜ਼ਾਦ ਕੀਤਾ ਜਾਵੇ। ਜਦ ਕਿਸੇ ਰੋਗ ਬਿਮਾਰੀ ਤੋਂ ਲਗਾਇਆ ਜਾਵੇ, ਹਰ ਇੱਕ ਰੋਗ, ਬੰਧਨ, ਬਿਮਾਰੀਆਂ ਨਾਸ਼, ਭਸਮ, ਖਤਮ ਹੋ ਜਾਣ ਖੁਦਾਵੰਦਾ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਪਰਿਵਾਰਾਂ ਦੀ ਜ਼ਿੰਦਗੀ ਦੇ ਵਿੱਚ ਮੰਗਦੇ ਹੋਏ ਪਿਆਰੇ ਪਰਮੇਸ਼ਰ ਪਿਤਾ, ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।